ਮੈਨੂੰ ਪਤਾ ਗਾ ਬਹੁਤ, ਮੈਂ ਆਪ ਵੀਡੀਓ ਦੇਖੀ ਹੈਗੀ, ਬਹੁਤ ਗੰਦੀ ਸ਼ਬਦਾਵਲੀ ਵਰਤੀ ਗਈ ਹੈਗੀ ਜੋ ਨਹੀਂ ਵਰਤੀ ਜਾਣੀ ਚਾਹੀਦੀ ਸੀਗੀ।
ਸੋ ਉਹਨੇ ਇੱਕ ਵੀਡੀਓ ਕੱਲ੍ਹ ਬਣਾ ਕੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਜਿਹਦੇ 'ਚ ਉਹਨੇ ਹਿੰਦੂ ਕਮਿਊਨਿਟੀ ਬਾਰੇ ਜਾਂ ਹਿੰਦੂ ਜਿਹੜੇ ਸਾਡੇ ਗੁਰੂਸ ਨੇ, ਉਹਨਾਂ ਬਾਰੇ ਉਹਨੇ ਮਾੜੀ ਸ਼ਬਦਾਵਲੀ ਵਰਤੀ ਸੀਗੀ। ਇਹਦੇ ਖਿਲਾਫ ਥਾਣੇ ਰਾਮੇ ਦੇ ਵਿੱਚ ਮੁਕੱਦਮਾ ਨੰਬਰ 8 295 ਏ ਤਹਿਤ ਦਰਜ ਕੀਤਾ ਗਿਆ ਔਰ ਇਹਨੂੰ ਉਹਦੇ ਵਿੱਚ ਅਰੈਸਟ ਕਰ ਲਿਆ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਅੱਜ ਕੁਝ ਹਿੰਦੂ ਧਰੋਹੀ ਮਿਸ਼ਨਰੀਆਂ ਵੱਲੋਂ ਬਹੁਤ ਹੀ ਸਾਜ਼ਿਸ਼ ਦੇ ਨਾਲ, ਜਦੋਂ ਪੂਰਾ ਦੇਸ਼ ਰਾਮਮਈ ਵਾਤਾਵਰਣ ਦੇ ਵਿੱਚ ਸੀ, ਤਾਂ ਉਹਨਾਂ ਨੇ ਸਾਡੇ ਹਿੰਦੂ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਆਪੱਤੀਜਨਕ ਸ਼ਬਦ ਬੋਲੇ। ਇੱਕ ਉਹਨਾਂ ਦੀ ਲੜਕੀ ਹੈ ਇਸ਼ਾਨ ਸ਼ਾਇਨਾ, ਉਸ ਵੱਲੋਂ ਵੀਡੀਓ ਇੱਕ ਭੇਜੀ ਗਈ ਹੈ, ਜਿਹਦੇ ਵਿੱਚ ਜ਼ਬਰਦਸਤੀ ਕਹਿੰਦੇ ਸਾਤੋਂ ਜੈ ਸ਼੍ਰੀ ਰਾਮ ਬੁਲਾਇਆ ਜਾ ਰਿਹਾ, ਸਾਡੀਆਂ ਮਾਵਾਂ ਭੈਣਾਂ ਬਾਰੇ ਬਹੁਤ ਅਪਸ਼ਬਦ ਬੋਲੇ ਆ ਜੋ ਬਰਦਾਸ਼ਤ ਕਰਨ ਯੋਗ ਨਹੀਂ ਸੀ। ਅੱਜ ਰਾਮੇ ਦੀਆਂ ਸਮੂਹਕ ਵਪਾਰਕ ਧਾਰਮਿਕ ਜਥੇਬੰਦੀਆਂ ਵੱਲੋਂ ਰਾਮਾ ਮੰਡੀ ਬੰਦ ਕਰਕੇ ਉਸ ਸਾਜ਼ਿਸ਼ਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣ ਲਈ ਅਸੀਂ ਦਰਖਾਸਤ ਦਿੱਤੀ ਸੀ, ਜਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਮਜਬੂਰਨ ਸਾਨੂੰ ਮੰਡੀ ਬੰਦ ਕਰਕੇ ਥਾਣੇ ਦਾ ਘਿਰਾਵ ਕਰਕੇ ਅਸੀਂ FIR ਦਰਜ ਕਰਾਈ ਆ, ਪਰ ਸਾਨੂੰ ਹਜੇ ਤੱਕ ਵਿਸ਼ਵਾਸ ਨਹੀਂ ਪ੍ਰਸ਼ਾਸਨ ਤੇ ਕਿ ਉਸ ਲੜਕੀ ਨੂੰ ਇਹ ਗ੍ਰਿਫਤਾਰ ਕਰਨਗੇ। ਸਾਡਾ ਇਹ ਧਰਨਾ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕਰਦੇ ਔਰ ਉਸ ਦੇ ਪਿੱਛੇ ਕੌਣ ਐਸੇ ਸਾਜ਼ਿਸ਼ਕਾਰੀ ਆ, ਉਹਨਾਂ ਦੇ ਜੁਰਮ ਦੇ ਵਿੱਚ ਵਾਧਾ ਕੀਤਾ ਜਾਵੇ, 120 20 ਤੇ 153 ਦੀਆਂ ਧਾਰਾਂ ਲਾਈਆਂ ਜਾਣ, ਨਹੀਂ ਤਾਂ ਇਸ ਦੇ ਬੜੇ ਗੰਭੀਰ ਪਰਿਣਾਮ ਨਿਕਲਣਗੇ ਔਰ ਇਸ ਤੋਂ ਬਾਅਦ ਹਿੰਦੂ ਸਮਾਜ ਚੁੱਪ ਕਰਕੇ ਨਹੀਂ ਬੈਠੇਗਾ। ਅਸੀਂ ਇਸ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਸਹਾਂਗੇ। ਪੰਜਾਬ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਐਸੀਆਂ ਜਿਹੜੀਆਂ ਵਿਦੇਸ਼ੀ ਤਾਕਤਾਂ ਹੈ ਜਾਂ ਜਿਹੜੀਆਂ ਦੇਸ਼ ਦੇ ਵਿੱਚ ਵਿਭਾਜਨ ਕਰਨ ਵਾਲੀਆਂ ਸ਼ਕਤੀਆਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਵਰਨਾ ਇਸ ਦੇ ਬਹੁਤ ਗੰਭੀਰ ਨਤੀਜੇ ਨਿਕਲਣਗੇ। ਇਸ ਤੋਂ ਹੱਦ ਹੋ ਗਈ ਆ ਬਰਦਾਸ਼ਤ ਕਰਨ ਦੀ। ਇਸ ਤੋਂ ਬਾਅਦ ਸਾਡਾ ਹੁਣ ਬਰਦਾਸ਼ਤ ਕਰਨ ਦਾ ਮਾਦਾ ਨਹੀਂ ਹੈ। ਕਦੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਇਹਦੀ ਪੰਜਾਬ ਸਰਕਾਰ ਔਰ ਪੰਜਾਬ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਇਹਨੂੰ ਬਣਾਏ ਰੱਖਣਾ ਹਰੇਕ ਧਰਮ ਦਾ ਅਹੁਦੇਦਾਰਾਂ ਦਾ ਵੀ ਤੇ ਆਪਣੇ ਲੋਕਾਂ ਦਾ ਵੀ ਫਰਜ਼ ਬਣਦਾ ਗਾ। ਮੈਨੂੰ ਪਤਾ ਗਾ ਬਹੁਤ, ਮੈਂ ਆਪ ਵੀਡੀਓ ਦੇਖੀ ਹੈਗੀ, ਬਹੁਤ ਗੰਦੀ ਸ਼ਬਦਾਵਲੀ ਵਰਤੀ ਗਈ ਹੈਗੀ, ਜੋ ਨਹੀਂ ਵਰਤੀ ਜਾਣੀ ਚਾਹੀਦੀ ਸੀਗੀ। ਤੇ ਧਰਮ ਬਾਰੇ ਖਾਸ ਕਰਕੇ ਟਿੱਪਣੀ ਉਹ ਬੰਦਿਆਂ ਨੂੰ ਕਰਨਾ ਜਾਂ ਉਹ ਬੀਬੀ ਨੂੰ ਕਰਨਾ ਜਿਹਨੇ ਆਪ ਆਪਦਾ ਧਰਮ ਪਰਿਵਰਤਨ ਕੀਤਾ ਗਾ, ਜਮਾਂ ਹੀ ਨਹੀਂ ਸ਼ੋਭਾ ਦਿੰਦਾ ਗਾ। ਤੋ ਇਸ ਕਰਕੇ ਮੈਂ ਤਾਂ ਅੱਜ ਸਵੇਰ ਦਾ ਮੈਂ ਫੋਨ ਕਰ ਰਿਹਾ ਹੈਗਾ, ਤੇ ਨੂੰ ਵੀ ਕੀਤਾ, ਸਾਰਿਆਂ ਨੂੰ ਮੈਂ ਫੋਨ ਕੀਤਾਗਾ। ਜਿੱਥੇ ਵੀ ਤੁਹਾਨੂੰ ਮੇਰੀ ਲੋੜ ਪਊਗੀ, ਆਪਾਂ ਤੁਹਾਡੇ ਨਾਲ ਖੜੇ ਆਂ। ਪਿਛਲੇ 15 ਸਾਲ ਦਾ ਮੈਂ ਤੁਹਾਡੇ ਨਾਲ ਖੜਾਂਗਾ। ਆਪਾਂ ਹੁਣ ਥਾਣੇ ਚੱਲਦੇ ਆਂ, ਕਾਰਵਾਈ ਆਪਾਂ ਕਰਾ ਕੇ ਹਟਾਂਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ। ਜੇ ਇੱਥੋਂ ਗੱਲ ਨਹੀਂ ਬਣੀ, ਆਪਾਂ ਐਸਐਸਪੀ ਸਾਹਿਬ ਤੱਕ ਵੀ ਜਾਵਾਂਗੇ, ਆਪਾਂ ਡੀਜੀਪੀ ਸਾਹਿਬ ਤੱਕ ਵੀ ਜਾਵਾਂਗੇ। ਪਰ ਉਹਦੇ ਵਾਸਤੇ ਦੋ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇੱਕ ਤਾਂ ਤੁਹਾਡਾ ਸਾਥ ਬਹੁਤ ਜ਼ਰੂਰੀ ਹੈ, ਠੀਕ ਹੈ? ਤੁਹਾਡੇ ਵਿੱਚ ਮੋਦੀ ਸਾਹਿਬ ਨੇ ਹੁਣ ਦੇਖੋ, ਜਿਹੜਾ ਪਿਛਲੇ 4-5 ਦਿਨ ਦਾ ਰਾਮ ਭਗਵਾਨ ਦੀ ਉੱਥੇ ਸਥਾਪਨਾ, ਮੂਰਤੀ ਸਥਾਪਨਾ ਹੋਈ ਹੈਗੀ, ਤੁਹਾਡੇ ਵਿੱਚ ਜੋਸ਼ ਵੀ ਬਹੁਤ ਹੈਗਾ ਤੇ ਬਣਦਾ ਵੀ ਹੈਗਾ ਜੋਸ਼ ਬਹੁਤ ਹੋਣਾ, ਪਰ ਉਹ ਜੋਸ਼ ਨੂੰ ਕੰਟਰੋਲ ਕਰਕੇ ਹੋਸ਼ ਨਾਲ ਅੱਗੇ ਚੱਲਣਾ ਚਾਹੀਦਾ ਆਪਾਂ ਨੂੰ। ਤੇ ਇਹਦੇ ਵਿੱਚ ਮੈਂ ਪਹਿਲਾਂ ਵੀ ਇਹਨਾਂ ਨੂੰ ਵੀ ਕਿਹਾ, ਪ੍ਰਧਾਨ ਜੀ ਨੂੰ ਵੀ ਕਿਹਾ, ਸਾਰਿਆਂ ਨੂੰ ਮੈਂ ਕਿਹਾਗਾ ਵੀ ਸਰਬ ਸਾਂਝੀਵਾਲਤਾ ਆਪਾਂ ਜ਼ਰੂਰ ਰੱਖਣੀ ਹੈਗੀ। ਤੇ ਮੇਰੀ ਜਿੱਥੇ ਵੀ ਲੋੜ ਪਊ ਤੁਹਾਨੂੰ, ਜਿਵੇਂ ਮੈਂ ਪਹਿਲਾਂ ਕਿਹਾਗਾ, ਕੀ ਤੁਸੀਂ ਰਣਨੀਤੀ ਬਣਾਉਣੇ ਹੋਗੇ, ਇਹ ਤੁਹਾਡੇ ਤੇ ਡਿਪੈਂਡ ਕਰਦਾਗਾ। ਜਿਵੇਂ ਤੁਸੀਂ ਮੈਨੂੰ ਹੁਕਮ ਲਾਓਗੇ, ਆਪਾਂ ਤੁਹਾਡੇ ਵਾਸਤੇ ਉਵੇਂ ਕਰਨ ਨੂੰ ਤਿਆਰ ਹਾਂ। ਮੂਹਰੇ ਲਾ ਲਓ, ਮਗਰ ਲਾ ਲਓ, ਸਾਈਡ ਤੇ ਲਾ ਲਓ, ਇਕਜੁੱਟ ਹੋ ਕੇ ਇਸ ਮਸਲੇ ਨੂੰ ਆਪਾਂ ਨੂੰ ਇੱਥੇ ਹੀ ਨੱਪਣਾ ਪੈਣਾਗਾ, ਕਿਉਂਕਿ ਜੇ ਆਪਾਂ ਹੁਣ ਨਹੀਂ ਕੁਝ ਕੀਤਾ, ਫਿਰ ਕੱਲ ਨੂੰ ਫਿਰ ਹੋਰ ਕੋਈ, ਇਹ ਨਾਲੇ ਫਿਰ ਸਿਆਸੀ ਮੁੱਦੇ ਬਣ ਜਾਂਦੇ ਨੇਗੇ। ਇਹ ਸ਼ਰਾਰਤ ਕਰਨ ਵਾਲੇ ਬੰਦੇ ਇੱਥੇ ਬਹੁਤ ਨੇਗੇ, ਬਹੁਤ ਸ਼ਰਾਰਤ ਕਰਨ ਵਾਲੇ ਬੰਦੇ ਨੇਗੇ। ਜਿਹੜੀ ਏਕਤਾ ਬਣੀ ਹੋਈ ਹੈਗੀ ਮੰਡੀ ਦੇ ਵਿੱਚ ਪਿਛਲੇ, ਬਣਨੀ ਤਾਂ ਪਹਿਲਾਂ ਵੀ ਚਾਹੀਦੀ ਸੀ, ਪਰ ਚਲੋ ਰਾਮ ਭਗਵਾਨ ਨੇ ਤੁਹਾਨੂੰ ਸਾਰਿਆਂ ਨੂੰ ਇਕੱਠਾ ਕਰਤਾ। ਮੈਂ ਤੁਹਾਨੂੰ ਵਧਾਈ ਵੀ ਦਿੰਨਾਗਾ ਤੇ ਫਿਰ ਵਿਸ਼ਵਾਸ ਦਿਵਾਉਣਾਗਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾਗਾ ਵੀ ਜਿਵੇਂ ਤੁਸੀਂ ਹੁਕਮ ਲਾਓਗੇ, ਆਪਾਂ ਉਹਦੇ ਤੇ ਪੂਰੇ ਚੜਾਂਗੇ।
ਜੈ ਕਰੇ ਵੀਰ ਬਜਰੰਗੀ, ਜੈ ਕਰੇ ਵੀਰ ਬਜਰੰਗੀ, ਜੈ ਕਰੇ ਵੀਰ ਬਜਰੰਗੀ।
ਗੱਲ ਸਹੀ ਹੈ ਵੀ ਜੋਸ਼ ਦੇ ਨਾਲ ਆਪਾਂ ਨੂੰ ਹੋਸ਼ ਵੀ ਚਾਹੀਦਾ ਹੈ, ਏਕਤਾ ਵੀ ਚਾਹੀਦੀ ਹੈ, ਪਰ ਉਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਆਈ ਹੈ ਵਿੱਚ ਵੀ ਇੱਥੋਂ ਆਪਾਂ ਪਿੱਛੇ ਵੀ ਨਹੀਂ ਹਟਣਾ। ਤਾਂ ਉਹਦਾ ਇੱਕੋ ਹੀ ਅਰਥ ਹੈ ਵੀ ਉਸ ਨੂੰ ਸਬਕ ਸਿਖਾਉਣ ਵਾਸਤੇ ਉਹਦੇ ਉੱਤੇ ਪਰਚਾ ਅਤੀ ਜ਼ਰੂਰੀ ਹੈ ਤੇ ਪਰਚਾ ਹੀ ਹੋਣਾ ਹੈ ਤੇ ਪਰਚਾ ਹੀ ਆਪਾਂ ਕਰਾਉਣਾ ਹੈ, ਕਰਾਉਣਾ ਤੁਹਾਡੀ ਉਹਦੇ ਨਾਲ।
ਮਾਮਲਾ ਭੜਕਾਉਣ ਦਾ ਮਾਮਲਾ ਦਰਜ ਹੋਇਆ ਜੀ ਇੱਕ ਮਹਿਲਾ ਤੇ। ਕੀ ਉਹਦੇ ਖਿਲਾਫ ਐਲੀਗੇਸ਼ਨ ਸੀ, ਕੀ ਹੋਇਆ ਮਾਮਲਾ?
ਇਹ ਇੱਕ ਸ਼ਾਈਨਾ ਨਾਂ ਦੀ ਲੜਕੀ ਆ ਰਾਮਾ ਮੰਡੀ ਦੀ। ਸੋ ਉਹਨੇ ਇੱਕ ਵੀਡੀਓ ਕੱਲ ਬਣਾ ਕੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਜਿਹਦੇ 'ਚ ਉਹਨੇ ਹਿੰਦੂ ਕਮਿਊਨਿਟੀ ਬਾਰੇ ਜਾਂ ਹਿੰਦੂ ਜਿਹੜੇ ਸਾਡੇ ਗੁਰੂਸ ਨੇ, ਉਹਨਾਂ ਬਾਰੇ ਉਹਨੇ ਮਾੜੀ ਸ਼ਬਦਾਵਲੀ ਵਰਤੀ ਸੀਗੀ। ਸੋ ਇਹਨੂੰ ਜਿਹੜਾ ਹੈਗਾ ਵਾ ਉਹ ਰਾਉਂਡ ਅਪ ਕਰ ਲਿਆ ਗਿਆ। ਇਹਦੇ ਖਿਲਾਫ ਥਾਣੇ ਰਾਮੇ ਦੇ ਵਿੱਚ ਮੁਕੱਦਮਾ ਨੰਬਰ 8 295 ਏ ਤਹਿਤ ਦਰਜ ਕੀਤਾ ਗਿਆ ਔਰ ਇਹਨੂੰ ਉਹਦੇ ਵਿੱਚ ਅਰੈਸਟ ਕਰ ਲਿਆ। ਫਰਦਰ ਜਿਹੜਾ ਹੈਗਾ ਵਾ ਇਨਵੈਸਟੀਗੇਸ਼ਨ ਕਰਕੇ ਜੋ ਵੀ ਇਹਦੇ ਖਿਲਾਫ ਚਾਰਜਿਸ ਆ, ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸੋ ਅਗਲੀ ਕਾਰਵਾਈ ਜਿਹੜੀ ਆ ਉਹ ਮਾਣਯੋਗ ਅਦਾਲਤ 'ਚ ਚੱਲੂਗੀ।
ਕੁਝ ਐਜੀਟੇਸ਼ਨ ਵੀ ਲੋਕ ਸਰ ਉੱਥੇ ਕਰ ਰਹੇ ਸੀ, ਕੋਈ ਡਿਮਾਂਡ ਕਰ ਰਹੇ ਸੀ FIR ਦੀ, ਉਹ ਸੈਟੀਸਫਾਈਡ ਨੇ?
ਹਾਂ, ਕਈ ਜਿਹੜੇ ਹੈ, ਹਾਂ, ਐਜੀਟੇਸ਼ਨਸ ਦੇ ਵਿੱਚ ਕਈ ਜਿਹੜੇ ਸਾਡੇ ਹਿੰਦੂ ਉੱਥੋਂ ਦੇ ਕਮਿਊਨਿਟੀ ਦੇ ਲੋਕ ਸੀਗੇ, ਉਹਨਾਂ ਨੇ ਇਹਦੇ 'ਚ ਥੋੜ੍ਹਾ ਜਿਹੜਾ ਹੈ ਪ੍ਰੋਟੈਸਟ ਜਿਹੜਾ ਕੀਤਾ ਸੀਗਾ ਇਸ ਵੀਡੀਓ ਨੂੰ ਵੇਖ ਕੇ। ਉਹਨਾਂ ਨੂੰ ਫਿਰ ਜਿਹੜਾ ਅਸੀਂ ਉਹਨਾਂ ਨੂੰ ਸਾਰਾ ਸਮਝਾ ਕੇ ਔਰ ਇਹਨੂੰ ਜਿਹੜੀ ਅਕਿਊਜ਼ ਸੀਗੀ ਉਹਨੂੰ ਬਿਨਾਂ ਦੇਰੀ ਅਰੈਸਟ ਕੀਤਾ, ਜਿਹਦੇ ਨਾਲ ਉਹ ਸਾਰੇ ਸੈਟੀਸਫਾਈਡ ਨੇ ਐਂਡ ਬਿਲਕੁਲ ਜਿਹੜਾ ਹੈਗਾ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਨਾਰਮਲ ਹੈ।
ਤੇ ਸਰ, ਕੰਮ ਕੀ ਕਰਦੀ ਨੇ ਮਹਿਲਾ ਇਹ?
ਇਹ ਕੋਈ ਵੀਡੀਓ ਪਾਰਲਰ ਦੇ ਉਹਦੇ 'ਚ, ਸੌਰੀ, ਬਿਊਟੀ ਪਾਰਲਰ ਦੇ ਵਿੱਚ ਕੰਮ ਕਰਦੀ ਹੈ ਔਰ ਪਿੱਛੋਂ ਇਹ ਪਹਿਲਾਂ ਕਪੂਰਥਲੇ ਦੀ ਰਹਿਣ ਵਾਲੀ ਸੀ, ਹੁਣ ਇਹ ਰਾਮੇ ਰਹਿ ਰਹੀ ਹੈ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।